ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ੍ਰੀ ਅਕਾਲ।
ਮੈਮ, ਕੋਈ ਕੁੜਤਾ ਦਿਖਾ ਦਿਓ।
ਡੇਲੀ ਵੇਅਰ ਕਰਨਾ?
ਹਾਂਜੀ।
ਇਹ ਦੇਖੋ, ਗ੍ਰੇ ਕਲਰ ਦਾ ਕੁੜਤਾ ਹੈਗਾ, ਇਹਦੇ ਤੇ ਗੋਲਡਨ ਵਰਕ ਹੈਗਾ। ਤੁਸੀਂ ਇਸ ਨੂੰ ਗੋਲਡਨ ਲੈਗੀ, ਪਲਾਜ਼ੋ, ਜਿਹਦੇ ਨਾਲ ਮਰਜ਼ੀ ਵੇਅਰ ਕਰ ਸਕਦੇ ਹੋ। ਇਹਦੇ ਤੁਹਾਨੂੰ ਸੱਤ ਅੱਠ ਕਲਰ ਮਿਲ ਜਾਣਗੇ। ਇਹ ਦੇਖੋ, ਇਹ ਪਲੇਨ ਵਿੱਚ ਦਿਖਾਣੀ ਹਾਂ ਮੈਂ ਤੁਹਾਨੂੰ। ਇਹ ਦੇਖੋ, ਪਲੇਨ ਵਿੱਚ। ਇਹ ਤੁਸੀਂ ਵਾਈਟ ਨਾਲ ਕਰ ਸਕਦੇ ਹੋ, ਇਹਦੇ 'ਚ ਵੀ ਤੁਹਾਨੂੰ ਮੈਰੂਨ ਵਗੈਰਾ ਕਲਰ ਮਿਲ ਜਾਣਗੇ।
ਮੈਮ, ਇਹ ਨਾ ਡਲ ਜਿਹਾ ਨਹੀਂ ਲੱਗ ਰਿਹਾ, ਪਲੇਨ ਹੈ, ਕੋਈ ਵਰਕ ਵਗੈਰਾ ਤਾਂ ਹੈ ਨਹੀਂ ਇਹਦੇ ਉੱਪਰ।
ਤੇ ਫਿਰ ਵਰਕ ਵਾਲਾ ਮੈਂ ਪਲਾਜ਼ੋ ਸੈੱਟ ਹੀ ਦਿਖਾ ਦਿਆਂ ਤੁਹਾਨੂੰ?
ਤੁਸੀਂ ਏਦਾਂ ਕਰੋ, ਉੱਪਰ ਵਾਲਾ ਦਿਖਾ ਦਿਓ ਮੈਨੂੰ।
ਇਹ ਵਾਲਾ, ਇਹ ਵਾਲਾ?
ਹਾਂ, ਇੱਧਰ ਵਾਲਾ।
ਇਹ ਦੇਖੋ, ਕੋਟ ਸਟਾਈਲ ਬਣਾ ਹੋਇਆ ਹੈ, ਪਠਾਨੀ ਸੂਟ ਵਾਲੀ ਕਾਰ ਜਿਵੇਂ ਹੁੰਦਾ ਨਾ।
ਹਾਂ, ਇਹ ਬਹੁਤ ਸੋਹਣਾ ਹੈ।
ਤੇ ਇਹਦੇ ਨਾਲ ਪਲਾਜ਼ੋ ਦੇਖੋ।
ਇਹ ਕਿੰਨੇ ਦਾ ਮੈਮ?
ਇਹ ਹੈਗਾ 1800 ਰੁਪਏ ਦਾ।
ਠੀਕ ਹੈ, ਤੁਸੀਂ ਇਹੀ ਕਰ ਦਿਓ।
ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣੋ, ਇਹ ਪਲਾਜ਼ੋ ਤੁਹਾਨੂੰ ਸਹੀ ਰਹੇਗਾ?
ਸਹੀ ਲੱਗ ਰਿਹਾ।
ਮੈਨੂੰ ਨਹੀਂ ਲੱਗ ਰਿਹਾ ਤੁਹਾਨੂੰ ਕੰਫਰਟ ਹੋਏਗਾ, ਕਿਉਂਕਿ ਇਹਦੇ ਸਾਈਜ਼, ਤੁਹਾਡੀ ਲੈਂਥ ਦੇ ਹਿਸਾਬ ਨਾਲ ਮੈਨੂੰ ਪਲਾਜ਼ੋ ਛੋਟਾ ਲੱਗ ਰਿਹਾ। ਤੁਸੀਂ ਕੋਈ ਹੋਰ ਪੀਸ ਦੇਖ ਲਓ।
ਉਹ ਨਹੀਂ ਮੈਡਮ, ਮੈਨੂੰ ਤਾਂ ਇਹੀ ਅੱਛਾ ਲੱਗ ਰਿਹਾ। ਦੇਖੋ ਕਿੰਨਾ ਅੱਛਾ ਬਣਿਆ। ਕੋਈ ਨਹੀਂ, ਮੈਂ ਐਡਜਸਟ ਕਰ ਲਾਂਗੀ।
ਐਵੇਂ ਫਿਰ ਤੁਸੀਂ ਮੇਰੀ ਇੱਕ ਗੱਲ ਸੁਣੋ ਕਿ ਤੁਸੀਂ ਇਸ ਨੂੰ ਟਰਾਈ ਰੂਮ ਵਿੱਚ ਜਾ ਕੇ ਟਰਾਈ ਕਰ ਲਓ।
ਨਹੀਂ ਮੈਡਮ, ਮੈਨੂੰ ਤਾਂ ਹੁਣ ਬਹੁਤ ਪਿਆਰਾ ਪੀਸ ਲੱਗਾ, ਮੈਨੂੰ ਨਹੀਂ ਪਤਾ, ਮੈਂ ਤਾਂ ਇਹ ਲਵਾਂਗੀ।
ਦੇਖੋ, ਤੁਸੀਂ ਇੱਕ ਵਾਰ ਫੇਰ ਸੋਚ ਲਓ, ਮੈਂ ਤੁਹਾਨੂੰ ਟਰਾਈ ਕਰਨ ਵਾਸਤੇ ਵੀ ਕਹਿ ਰਹੀ ਹਾਂ ਔਰ ਮੇਰੇ ਹਿਸਾਬ ਨਾਲ, ਮੈਂ ਜਿਸ ਹਿਸਾਬ ਨਾਲ ਤੁਹਾਡੀ ਹਾਈਟ ਦੇਖ ਰਹੀ ਹਾਂ, ਮੈਨੂੰ ਇਹ ਪਲਾਜ਼ੋ ਠੀਕ ਨਹੀਂ ਲੱਗ ਰਿਹਾ ਤੁਹਾਡੇ ਵਾਸਤੇ। ਤੁਸੀਂ ਹੋਰ ਕੋਈ ਪੀਸ ਦੇਖ ਲਓ।
ਨਹੀਂ ਮੈਡਮ, ਮੈਨੂੰ ਤਾਂ ਇਹੀ ਹੁਣ ਠੀਕ ਲੱਗਾ, ਤੁਸੀਂ ਇਹੀ ਕਰ ਦਿਓ। ਬਹੁਤ ਸੋਹਣਾ, ਗਲਾ ਵੀ ਬਹੁਤ ਅੱਛਾ ਬਣਿਆ ਹੋਇਆ।
ਦੇਖੋ, ਕੱਲ੍ਹ ਨੂੰ ਫਿਰ ਤੁਸੀਂ ਇਸ ਨੂੰ ਚੇਂਜ ਦਾ ਜਾਂ ਕੋਈ ਉਹ ਕਰੋਗੇ ਤਾਂ ਫਿਰ ਇਹਦੇ ਸਾਡੀ ਕੋਈ ਗਲਤੀ ਨਹੀਂ ਹੋਏਗੀ।
ਨਹੀਂ ਨਹੀਂ, ਠੀਕ ਲੱਗ ਰਿਹਾ ਮੈਡਮ, ਕੋਈ ਨਹੀਂ, ਤੁਸੀਂ ਪੈਕ ਕਰ ਦਿਓ।
ਠੀਕ ਹੈ, ਮੈਂ ਮੈਡਮ ਨੂੰ ਕਹਿ ਕੇ ਇਹਨਾਂ ਤੁਹਾਨੂੰ ਵੀ।
ਮੈਡਮ, ਇਹ ਦੇਖੋ, ਉਸ ਦਿਨ ਤੁਹਾਡੇ ਕੋਲ ਲੈ ਕੇ ਗਏ ਪਲਾਜ਼ੋ ਸੈੱਟ, ਪਲਾਜ਼ੋ ਤਾਂ ਮੈਨੂੰ ਪਾਉਂਦੇ ਹੀ ਫਟ ਗਿਆ। ਕੋਈ ਉਹਦੇ 'ਚ ਫਿਟਿੰਗ ਨਹੀਂ, ਕੁਛ ਨਹੀਂ, ਸਿਰਫ ਸ਼ੋਅ ਹੀ ਸ਼ੋਅ ਹੈ ਬਸ।
ਮੈਂ ਤੁਹਾਨੂੰ ਪਹਿਲੇ ਹੀ ਲੈਂਦੇ ਟਾਈਮ ਪਹਿਲੇ ਹੀ ਕਿਹਾ ਸੀਗਾ ਨਾ, ਤੇ ਤੁਸੀਂ ਆਪ ਨੇ ਹੀ ਜਿੱਦ ਕੀਤੀ ਕਿ ਨਹੀਂ, ਮੈਨੂੰ ਇਹੀ ਕਲਰ ਚਾਹੀਦਾ। ਮੈਂ ਕਿੰਨੀ ਵਾਰ ਕਿਹਾ ਕਿ ਤੁਸੀਂ ਇੱਥੇ ਟਰਾਈ ਕਰ ਲਓ, ਕਿਉਂਕਿ ਇਹ ਰੈਡੀਮੇਡ ਹੈ, ਇਹਦੇ ਚੇਂਜ ਦੀ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲੇ ਕਿਹਾ।
ਅਸੀਂ ਇੱਕ ਛੋਟੀ ਜਿਹੀ ਕਲਿੱਪ ਵਿੱਚ ਤੁਹਾਨੂੰ ਇਹੀ ਦਿਖਾਣਾ ਚਾਹੁੰਦੇ ਸੀਗੇ ਕਿ ਅੱਜ ਕੱਲ੍ਹ ਦੀ ਜੋ ਸਾਡੀ ਯੰਗਸਟਰਸ ਹੈ, ਜੋ ਨਿਊ ਜਨਰੇਸ਼ਨ ਹੈ, ਉਹ ਕਿਸ ਤਰੀਕੇ ਨਾਲ ਇੱਕ ਅਟਰੈਕਟਿਵ ਚੀਜ਼ 'ਤੇ ਉਹ ਅਟਰੈਕਟ ਹੋ ਜਾਂਦੀ ਹੈ। ਇਹ ਸਿੰਪਲ ਇੱਕ ਕੁੜਤੀ ਦੀ ਗੱਲ ਨਹੀਂ ਹੈ। ਅਸੀਂ ਜੇ ਅੱਜ ਕੱਲ੍ਹ ਦਾ ਮਾਹੌਲ ਦੇਖਿਆ ਜਾਵੇ ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਲੜਕੀਆਂ ਨੇ, ਉਹ ਸੇਮ ਆਪਣੀ ਜ਼ਿੰਦਗੀ ਨਾਲ ਵੀ ਕਈ ਵਾਰੀ ਆਪਣੀਆਂ ਖੇਲ ਜਾਂਦੀਆਂ ਨੇ।
ਮੈਂ ਗੱਲ ਕਰਨਾ ਚਾਹਾਂਗੀ ਕਿ ਲੜਕੀਆਂ ਬਹੁਤ ਜਲਦੀ ਅਟਰੈਕਟ ਹੋ ਜਾਂਦੀਆਂ ਨੇ ਅੱਜ ਕੱਲ੍ਹ ਉਹਨਾਂ ਮੁੰਡਿਆਂ 'ਤੇ ਜਿਨ੍ਹਾਂ ਕੋਲੋਂ ਬੁਲਟਸ ਨੇ, ਵੱਡੀਆਂ ਵੱਡੀਆਂ ਗੱਡੀਆਂ ਨੇ, ਅੱਗੇ ਪਿੱਛੇ ਘੁਮਾਉਣਗੇ, ਕਰਨਗੇ, ਉਹ ਬਹੁਤ ਜਲਦੀ ਅਟਰੈਕਟ ਹੋ ਜਾਣਗੀਆਂ। ਉਹਨਾਂ ਨੇ ਕਦੀ ਇਹ ਨਹੀਂ ਸੋਚਿਆ ਕਿ ਸਾਡੀ ਏਜ ਕੀ ਹੈ। ਅਗਰ ਹੁਣ ਤੱਕ ਸਾਡੇ ਪੇਰੈਂਟਸ ਨੇ ਸਾਨੂੰ ਇੰਨਾ ਪੈਸਾ ਲਗਾ ਕੇ ਸਾਨੂੰ ਪੜ੍ਹਾਇਆ, ਸਾਡੀ ਪਰਵਰਿਸ਼ ਇੰਨੇ ਅੱਛੇ ਤਰੀਕੇ ਨਾਲ ਕੀਤੀ ਹੈ, ਔਰ ਅਗਰ ਅਸੀਂ ਉਹਨਾਂ ਨੂੰ ਹੁਣ ਅਗਰ 10th ਤੋਂ ਬਾਅਦ ਅਸੀਂ ਸਹੀ ਆਪਣਾ ਕੈਰੀਅਰ ਚੁਣ ਕੇ ਇਹਨਾਂ ਸਭ ਚੀਜ਼ਾਂ ਵੱਲੋਂ ਧਿਆਨ ਹਟਾ ਕੇ ਆਪਣੇ ਸਟੱਡੀ 'ਤੇ ਧਿਆਨ ਦਈਏ ਔਰ ਆਪਣੇ ਪੇਰੈਂਟਸ ਨੂੰ ਕੁਛ ਕਰਕੇ ਦਿਖਾਈਏ, ਤੇ ਇਹ ਜਿਹੜੀ ਫਖਰ ਦੀ ਜ਼ਿਆਦਾ ਵਧੀਆ ਗੱਲ ਹੋਏਗੀ। ਲੇਕਿਨ ਬਹੁਤ ਹੀ ਦੁਖੀ ਹਿਰਦੇ ਨਾਲ ਮੈਂ ਕਹਿਣਾ ਚਾਹਾਂਗੀ ਕਿ ਅੱਜ ਕੱਲ੍ਹ ਜਿਹੜੀਆਂ ਲੜਕੀਆਂ ਇਹ ਸਭ ਸੋਚਣ ਤੋਂ ਇਲਾਵਾ ਇਹ ਸੋਚਦੀਆਂ ਨੇ ਕਿ ਅਸੀਂ ਜਲਦੀ ਤੋਂ ਜਲਦੀ ਆਪਣਾ ਪਾਰਟਨਰ, ਆਪਣਾ ਬॉयਫ੍ਰੈਂਡ ਇਹ ਸਿਲੈਕਟ ਕਰ ਲਈਏ, ਪਤਾ ਨਹੀਂ ਕਿ ਕਿਤੇ ਅਸੀਂ ਵੀ ਵਿਆਹ ਤੋਂ ਬਗੈਰ ਰਹਿ ਨਾ ਜਾਈਏ। ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰਨਾ ਚਾਹਾਂਗੀ ਕਿ ਇੱਕ ਕੱਪੜਾ ਅਗਰ ਅਸੀਂ ਮਾੜਾ ਖਰੀਦ ਲੈਂਦੇ ਹਾਂ ਤੇ ਅਸੀਂ ਉਹਨੂੰ ਬਦਲ ਵੀ ਸਕਦੇ ਹਾਂ, ਅਸੀਂ ਉਹਨੂੰ ਸੁੱਟ ਵੀ ਸਕਦੇ ਹਾਂ। ਲੇਕਿਨ ਮੈਂ ਹੱਥ ਜੋੜ ਕੇ ਰਿਕੁਐਸਟ ਕਰਨਾ ਚਾਹਾਂਗੀ ਲੜਕੀਆਂ ਨੂੰ ਕਿ ਆਪਣੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਤੁਹਾਡੀ ਲਾਈਫ ਬਹੁਤ ਪ੍ਰੇਸ਼ੀਅਸ ਹੈ ਔਰ ਤੁਹਾਡੇ ਪੇਰੈਂਟਸ ਨੇ ਬਹੁਤ ਹੀ ਦੁੱਖ ਤਕਲੀਫਾਂ ਝੱਲ ਕੇ ਔਰ ਤੁਹਾਨੂੰ ਅੱਛੀ ਲਾਈਫ ਦਿੱਤੀ ਹੈ। ਪਹਿਲਾਂ ਮੈਂ ਸਾਰੇ ਪੇਰੈਂਟਸ ਨੂੰ ਇਹ ਰਿਕੁਐਸਟ ਕਰਾਂਗੀ ਕਿ ਆਪਣੀ ਲੜਕੀ ਹੋਵੇ ਜਾਂ ਲੜਕਾ ਹੋਵੇ, ਉਹਨੂੰ ਉਹਦਾ ਬਜਟ ਕੀ ਹੈ, ਉਹਦੇ 'ਤੇ ਤੁਸੀਂ ਮੰਥਲੀ ਕਿੰਨਾ ਖਰਚਾ ਕਰਦੇ ਹੋ, ਇਹ ਆਪਣੇ ਬੱਚੇ ਨੂੰ ਜ਼ਰੂਰ ਦੱਸੋ, ਤਾਂ ਕਿ ਉਹ ਕੱਲ੍ਹ ਨੂੰ ਅਗਰ ਕੋਈ ਉਹ ਮਤਲਬ ਪਾਰਟਨਰ ਚੁਣਦਾ ਜਾਂ ਕਿੱਦਾਂ ਵੀ ਆ, ਉਹਨੂੰ ਪਤਾ ਹੋਵੇ ਕਿ ਮੇਰਾ ਖਰਚਾ ਇੰਨਾ, ਅਗਰ ਮੈਂ ਆਪਣਾ ਲਾਈਫ ਪਾਰਟਨਰ ਚੁਣਦੀ ਪਈ ਹਾਂ, ਕੀ ਉਹ ਸਾਰਾ ਕੁਛ ਮੈਨੂੰ ਅਫੋਰਡ ਕਰ ਸਕਦਾ, ਮੈਨੂੰ ਸਹੂਲਤਾਂ ਦੇ ਸਕਦਾ ਜੋ ਮੇਰੇ ਪੇਰੈਂਟਸ ਦਿੰਦੇ ਨੇ। ਔਰ ਅਗਰ ਸਭ ਤੋਂ ਵੱਡੀ ਗੱਲ ਕਿ ਅਸੀਂ ਅਟਰੈਕਟ ਹੋ ਜਾਂਦੇ ਹਾਂ ਉਹਨਾਂ ਦੀਆਂ ਵੱਡੀਆਂ ਗੱਡੀਆਂ ਤੋਂ, ਉਹਨਾਂ ਦੇ ਮਤਲਬ ਸਟਾਈਲਸ ਤੋਂ, ਬ੍ਰੈਂਡਿਡ ਕੱਪੜਿਆਂ ਤੋਂ, ਇਹ ਦੇਖਣ ਦੀ ਬਜਾਏ ਇਹ ਦੇਖੋ ਕਿ ਇਹ ਜਿਹੜੀਆਂ ਸਭ ਲਗਜ਼ਰੀਜ਼ ਹੈ, ਉਹ ਕੋਈ ਲੜਕਾ ਲੈ ਕੇ ਅਫੋਰਡ ਕਰ ਰਿਹਾ, ਕੀ ਉਹ ਆਪਣੀ ਕਮਾਈ ਤੋਂ ਕਰ ਰਿਹਾ? ਇਹ ਤਾਂ ਨਹੀਂ ਕਿਤੇ ਕਿ ਉਹ ਆਪਣੇ ਪੇਰੈਂਟਸ ਦੇ ਪੈਸਿਆਂ 'ਤੇ ਐਸ਼ ਕਰਦਾ ਪਿਆ। ਅਗਰ ਉਸਦੇ ਪੇਰੈਂਟਸ ਵੱਲੋਂ ਇਹ ਸਭ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ, ਉਹ ਸਿਰਫ ਫੈਸਿਲਿਟੀਜ਼ ਉਹਨਾਂ ਦੇ ਪੇਰੈਂਟਸ ਦੀਆਂ ਹੀ ਹੋਣਗੀਆਂ, ਉਹ ਤੁਹਾਡੀਆਂ ਨਹੀਂ ਹੋਣਗੀਆਂ ਕਿਤੇ ਵੀ। ਔਰ ਅੱਜ ਜੇ ਤੁਹਾਡੀ ਲਾਈਫ ਇਨ ਕੇਸ ਉਹਦੇ ਨਾਲ ਵਿਆਹ ਕਰਕੇ ਸੌਖੀ ਵੀ ਹੋ ਜਾਏਗੀ, ਲੇਕਿਨ ਇਹ ਸਭ ਚੀਜ਼ਾਂ ਟਾਈਮ ਬੀਇੰਗ ਰਹਿਣਗੀਆਂ। ਆਉਣ ਵਾਲੇ ਟਾਈਮ 'ਤੇ ਜਦੋਂ ਤੁਸੀਂ ਆਪਣੇ ਸਿਰ ਬਸਿਰ ਹੋਵੋਗੇ, ਤੁਹਾਡਾ ਹਸਬੈਂਡ ਆਪਣੇ ਸਿਰ ਬਸਿਰ ਹੋਏਗਾ, ਇਹ ਸਭ ਚੀਜ਼ਾਂ ਤੁਹਾਨੂੰ ਫੇਸ ਕਰਨੀਆਂ ਪੈਣਗੀਆਂ, ਕਿਉਂਕਿ ਤੁਹਾਨੂੰ ਆਦਤ ਹੋਏਗੀ ਲਗਜ਼ਰੀ ਲਾਈਫ ਸਟਾਈਲ ਰੱਖਣ ਦੀ, ਪਰ ਤੁਹਾਨੂੰ ਮਿਹਨਤ ਕਰਨ ਦੀ ਆਦਤ ਨਹੀਂ ਹੋਏਗੀ, ਜਿਸ ਕਰਕੇ ਤੁਹਾਨੂੰ ਸਿਰਫ ਔਰ ਸਿਰਫ ਨੁਕਸਾਨ ਹੋਏਗਾ।
ਔਰ ਇਹੀ ਕਾਰਨ ਹੈ ਅੱਜ ਦੇ ਟਾਈਮ ਤੇ ਜਿਹੜਾ ਕਿ ਸਾਡਾ ਜਿਹੜਾ ਡਿਵੋਰਸ ਦਾ ਰੇਟਿੰਗ ਹੈ, ਸਾਰਾ ਮਤਲਬ ਦੇਖਿਆ ਜਾਵੇ ਇੰਡੀਆ ਵਿੱਚ ਸਭ ਤੋਂ ਵੱਧ ਡਿਵੋਰਸ ਕੇਸਿਸ ਵੱਧਦੇ ਪਏ ਨੇ। ਮੈਂ ਹੱਥ ਜੋੜ ਕੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹੀ ਰਿਕੁਐਸਟ ਕਰਾਂਗੀ, ਜੀਵਨ ਸਾਥੀ ਚੁਣਨਾ ਕੋਈ ਮਾੜੀ ਗੱਲ ਨਹੀਂ। ਗਰਲਫ੍ਰੈਂਡ ਬਣਾਓ, ਬॉयਫ੍ਰੈਂਡ ਬਣਾਓ, ਪਰ ਆਪਣੇ ਔਰ ਆਪਣੇ ਪੇਰੈਂਟਸ ਦਾ ਸਟੇਟਸ ਵੇਖ ਕੇ। ਔਰ ਸਭ ਤੋਂ ਵੱਡੀ ਗੱਲ ਕਿ ਇਹ ਜ਼ਰੂਰ ਦੇਖੋ ਕਿ ਉਹ ਕਾਬਿਲ ਹੈਗਾ, ਉਹਦੇ ਵਿੱਚ ਕੋਈ ਕੁਆਲਿਟੀ ਹੈਗੀ ਹੈ, ਉਹ ਮੇਰਾ ਖਰਚਾ ਉਮਰ ਭਰ ਝੇਲ ਸਕਦਾ, ਕਿ ਉਹ ਕਿਤੇ ਤੇ ਡਿਪੈਂਡ ਤਾਂ ਨਹੀਂ। Thank you so much.